ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਤੁਹਾਨੂੰ ਸੁਪਰ ਮਿਕਸ ਗਰੁੱਪ ਤੇ। ਇਹ ਵੀਰ ਆਪਣਾ ਪਸ਼ੂ ਫਾਰਮ ਦੇ ਰਿਲੇਟਡ ਸਪਲੀਮੈਂਟ ਤੇ ਫੀਡ ਤੇ ਹੋਰ ਕਾਫੀ ਪ੍ਰੋਡਕਟ ਤਿਆਰ ਕਰਦੇ ਨੇ। ਆਪਾਂ ਤੁਹਾਨੂੰ ਸਰ ਨਾਲ ਗੱਲਬਾਤ ਕਰਵਾਵਾਂਗੇ ਤੇ ਸਾਰੇ ਪ੍ਰੋਡਕਟਾਂ ਦੀ ਸਰ ਆਪਾਂ ਨੂੰ ਜਾਣਕਾਰੀ ਦੇਣਗੇ। ਆਜੋ ਆਪਾਂ ਚੱਲਦੇ ਹਾਂ ਸਰ ਕੋਲੇ। ਸਰ ਜੀ, ਸਭ ਤੋਂ ਪਹਿਲਾਂ ਜੀ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਜੀ ਆਪਣੇ ਗਰੁੱਪ ਦਾ ਆਪਣਾ ਇੰਟਰੋਡਕਸ਼ਨ ਤੇ ਆਪਣੀ ਫਰਮ ਦਾ ਐਡਰੈਸ ਦੇ ਦਿਓ ਜੀ, ਆਪਾਂ ਕਿੱਥੇ ਕੰਮ ਕਰਦੇ ਹਾਂ।
ਹਾਂਜੀ, ਠੀਕ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਸੀਂ ਸੁਪਰ ਮਿਕਸ ਗਰੁੱਪ ਤੋਂ ਅਸੀਂ ਤਿੰਨ ਗਰੁੱਪਾਂ 'ਚ ਕੰਮ ਕਰ ਰਹੇ ਹਾਂ।
ਠੀਕ ਹੈ
ਆਪਣੇ ਫੈਨਸ ਦੇ ਪ੍ਰੋਡਕਟ ਆਉਂਦੇ ਨੇ, ਫੀਡ ਸਪਲੀਮੈਂਟ, ਪਸ਼ੂਆਂ ਦੇ ਜਿੱਕਣ ਕੈਲਸ਼ੀਅਮ ਹੋ ਗਏ, ਪਾਊਡਰ ਹੋ ਗਏ, ਤੇ ਆਪਣਾ ਫੀਡ ਸੈਕਟਰ ਦੇ ਵਿੱਚ ਵੀ ਆਉਂਦੇ ਪਸ਼ੂਆਂ ਦੀ ਕੈਟਲ ਫੀਡ ਹੋ ਗਈ, ਜਿੱਕਣ ਪਸ਼ੂਆਂ ਦੀ ਸੰਤੁਲਿਤ ਆਹਾਰ, ਉਹ ਆਪਣਾ ਸੁਪਰ ਮਿਕਸ ਦੇ ਅੰਡਰ ਆਉਂਦਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਣਾ ਇੱਕ ਐਸ ਮਿਕਸ ਪ੍ਰੋਡਕਟ ਆਉਂਦੇ, ਉਹ ਚ ਆਰਗੈਨਿਕ ਪ੍ਰੋਡਕਟ ਆਉਂਦੇ ਨੇ ਆਪਣੇ, ਜਿਵੇਂ ਕਿ ਉਹ ਚ ਚਾਹ ਪੱਤੀ ਆ ਜਾਂਦੀ ਹੈ, ਸ਼ੱਕਰ ਆ ਜਾਂਦੀ ਹੈ, ਚਾਵਲ ਆ ਜਾਂਦੇ ਨੇ, ਦਾਲਾਂ ਆ ਜਾਂਦੀਆਂ ਨੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ,
ਮਤਲਬ ਵੀ ਉਹਨਾਂ ਨੂੰ ਆਪਾਂ ਆਪਣੇ ਖੇਤਾਂ ਦੇ ਵਿੱਚ ਆਰਗੈਨਿਕ ਢੰਗ ਨਾਲ ਹੀ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਸਰ ਜੀ, ਅੱਜ ਆਪਾਂ ਨੇ ਮੇਲੇ ਦੇ ਉੱਪਰ ਕਿਹੜੇ ਕਿਹੜੇ ਪ੍ਰੋਡਕਟ ਲਾਏ ਹੋਏ ਨੇ?
ਹੁਣ ਆਪਾਂ ਨੇ ਮੇਲੇ ਦੇ ਉੱਪਰ ਪਹਿਲਾਂ ਸਫੈਨ ਕੰਪਨੀ ਦੇ ਆਪਣੇ ਪ੍ਰੋਡਕਟ ਨੇ, ਜਿੱਕਣ ਪਹਿਲਾਂ ਕੈਲਸ਼ੀਅਮ ਆ ਜਾਂਦੀ ਹੈ।
ਹਾਂਜੀ ਹਾਂਜੀ।
ਕੈਲਸ਼ੀਅਮ ਤੋਂ ਬਾਅਦ ਆਪਣਾ ਲਿਵਰ ਟੌਨਿਕ ਆ ਜਾਂਦਾ, ਲਿਵ 30। ਲਿਵ 30 ਤੋਂ ਬਾਅਦ ਆਪਣੇ ਲੇਵੇ ਵਾਸਤੇ ਪਸ਼ੂ ਦੇ ਸੂਣ ਤੋਂ ਪਹਿਲਾਂ ਟ੍ਰਾਂਜੀਸ਼ਨ ਪੀਰੀਅਡ 'ਚ ਆਪਾਂ ਪਾ ਸਕਦੇ ਹਾਂ ਅਲਟਰਾ ਕੇਅਰ। ਤੇ ਉਸ ਤੋਂ ਬਾਅਦ ਆਪਣਾ ਮਿਨਰਲ ਮਿਕਸਚਰ ਆ ਜਾਂਦਾ ਹੈ ਸੁਪਰ ਮਿਕਸ ਸਿਲਵਰ।
ਠੀਕ ਹੈ,
ਇਹ 1 ਕਿਲੋ, 5 ਕਿਲੋ ਤੇ 25 ਕਿਲੋ 'ਚ ਅਵੇਲੇਬਲ ਆ।
ਚਲੋ ਠੀਕ ਹੈ, ਠੀਕ ਹੈ,
ਤੇ ਆਪਣਾ ਯੂਨੀਕ ਪ੍ਰੋਡਕਟ ਜਿਹੜਾ ਸਭ ਤੋਂ ਵੱਧ ਵਿਕਣ ਵਾਲਾ ਤੇ ਵਧੀਆ ਰਿਜ਼ਲਟ ਦੇਣ ਵਾਲਾ FD power. ਇਹ ਪ੍ਰੋਡਕਟ ਜੇ ਪਸ਼ੂ ਨਾ ਰਹਿੰਦਾ ਹੋਵੇ ਤੇ ਮਤਲਬ ਵੀ ਡਾਈਜੈਸ਼ਨ ਦੀ ਕੋਈ ਵੀ ਪ੍ਰੋਬਲਮ ਆ, ਉਹਦੇ ਵਾਸਤੇ ਕੰਮ ਕਰਦਾ ਹੈ।
ਠੀਕ ਹੈ ਜੀ,
ਬਹੁਤ ਯੂਨੀਕ ਪ੍ਰੋਡਕਟ ਆ ਇਹ ਤੇ ਰਿਜ਼ਲਟ ਬਹੁਤ ਸ਼ਾਨਦਾਰ ਨੇ ਇਹਦੇ।
ਉਹਦੇ ਵਾਸਤੇ ਵੀ ਹੈ। ਠੀਕ ਹੈ।
ਤੇ ਆਪਣੇ ਹੋਰ ਵੀ ਕਈ ਪ੍ਰੋਡਕਟ ਆਉਂਦੇ ਨੇ ਸਪਲੀਮੈਂਟ ਦੇ ਵਿੱਚ। ਤੇ ਉਸ ਸਪਲੀਮੈਂਟ ਤੋਂ ਬਾਅਦ ਆਪਣੇ ਕੈਟਲ ਫੀਡ ਆਉਂਦੀ ਹੈ ਜੀ। ਕੈਟਲ ਫੀਡ ਦੇ ਵਿੱਚ ਆਪਣੇ 5 ਪ੍ਰੋਡਕਟ ਆਉਂਦੇ ਨੇ ਜੀ।
ਹਾਂਜੀ ਹਾਂ, ਵਧੀਆ ਦਿਖਾ ਦੇ ਸਮਾਰ ਕੇ ਜ਼ੂਮ ਕਰਕੇ।
ਇਹਦੇ ਵਿੱਚ ਸਭ ਤੋਂ ਪਹਿਲਾਂ ਆਪਣਾ ਆਉਂਦਾ ਹੈ ਸੁਪਰ ਮਿਕਸ 8000 ਚੂਰੇ ਦੇ ਵਿੱਚ ਇਹ, ਉਸ ਤੋਂ ਬਾਅਦ 10,000 ਆਉਂਦਾ ਹੈ ਜੀ। ਤੇ ਉਸ ਤੋਂ ਬਾਅਦ ਆਪਣਾ ਸਿਲਵਰ ਕੁਆਲਿਟੀ ਆਉਂਦੀ ਆ ਤੇ ਫਿਰ ਸਪੈਸ਼ਲ ਕੁਆਲਿਟੀ ਆਉਂਦੀ ਹੈ ਜੀ। ਤੇ ਸਾਰੇ ਪ੍ਰੋਡਕਟਾਂ ਦੇ ਬਹੁਤ ਸ਼ਾਨਦਾਰ ਰਿਜ਼ਲਟ ਨੇ ਜੀ।
ਠੀਕ ਹੈ, ਠੀਕ ਹੈ ਜੀ।
ਤੇ ਕੈਟਲ ਫੀਡ ਤੋਂ ਬਾਅਦ ਆਪਣੇ ਆਰਗੈਨਿਕ ਪ੍ਰੋਡਕਟ ਆਉਂਦੇ ਨੇ, ਜਿੱਕਣ ਚਾਹ ਪੱਤੀ ਹੋ ਗਈ ਜੀ ਆਪਣੀ ਐਸ ਮਿਕਸ, ਸੁਪਰ ਮਿਕਸ ਟੀ ਦੇ ਨਾਮ ਤੇ ਐਸ ਮਿਕਸ ਦੇ ਅੰਡਰ ਆਉਂਦੀ ਹੈ ਇਹ ਕੰਪਨੀ।
ਹਾਂਜੀ, ਇਹ ਆਰਗੈਨਿਕ ਹੈ ਜੀ ਇਹ ਬਿਲਕੁਲ?
ਹਾਂਜੀ ਹਾਂਜੀ ਹਾਂਜੀ, ਮਤਲਬ ਵੀ ਆਰਗੈਨਿਕ ਆਪਾਂ ਇਹਨੂੰ ਤਾਂ ਕਹਿ ਸਕਦੇ ਹਾਂ, ਜੇਕਰ ਮਾਰਕੀਟ ਦੇ ਵਿੱਚ ਜਿਹੜੀ ਵੀ ਚਾਹ ਪੱਤੀਆਂ ਆਉਂਦੀਆਂ ਨੇ, ਕੈਮੀਕਲ ਬੇਸ ਹੁੰਦੀਆਂ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ
ਤੁਸੀਂ ਥੋੜ੍ਹੀ ਜਿਹੀ ਚਾਹ ਪੱਤੀ ਪਾਓ, ਜਿਹਦੇ ਰੰਗ ਦੇ ਦਿੰਦੀਆਂ ਨੇ ਤੇ ਟੇਸਟ ਦੇ ਦਿੰਦੀਆਂ ਨੇ।
ਠੀਕ ਹੈ, ਠੀਕ ਹੈ ਜੀ।
ਜਿਹੜੀ ਇੰਸਟੈਂਟ ਕੋਈ ਵੀ ਚੀਜ਼ ਰਿਜ਼ਲਟ ਦੇ ਰਹੀ ਹੈ ਤਾਂ ਸਮਝ ਲਓ ਕੈਮੀਕਲ ਬੇਸ ਹੀ ਹੈ।
ਠੀਕ ਹੈ, ਠੀਕ।
ਤੇ ਇਹਦੇ ਵਿੱਚ ਆਪਾਂ ਮਤਲਬ ਵੀ ਜਿਹੜੀ ਚਾਹ ਪੱਤੀ ਆਪਾਂ ਮੰਗਾਉਂਦੇ ਹਾਂ, ਇਹਦੇ ਵਿੱਚ ਆਰਥੋਡਾਕਸ ਐਡ ਕਰਕੇ ਤਿਆਰ ਹੁੰਦੀ ਆ।
ਠੀਕ ਹੈ ਜੀ।
ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੈ। ਇਹਨੂੰ ਉਬਾਲੀ ਦਵਾਂਗੇ ਆਪਾਂ, ਇਹਦਾ ਰੀਅਲ ਟੇਸਟ ਬਣੂਗਾ, ਨਾ ਕਿ ਕੈਮੀਕਲ ਟੇਸਟ ਬਣੂਗਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਤੁਸੀਂ ਕਸਟਮਰ ਵਰਤ ਕੇ ਦੇਖ ਸਕਦੇ ਨੇ ਤੇ ਆਪਣੇ ਹੈਲਥ ਵਾਸਤੇ ਇਹ ਜ਼ਰੂਰੀ ਵੀ ਆਉਣ ਵਾਲੇ ਟਾਈਮ ਦੇ ਵਿੱਚ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਅੱਜ ਆਪਾਂ ਜੀ ਇੱਧਰ ਹੁਣ ਪ੍ਰੋਡਕਟਾਂ ਦੀ ਗੱਲ ਕਰਦੇ ਹਾਂ।
ਹਾਂਜੀ
ਜਿਵੇਂ ਅੱਜ ਕੱਲ੍ਹ ਆਪਣੇ ਜਿਹੜੇ ਪਸ਼ੂ ਨੇ ਜੀ, ਤੁਹਾਨੂੰ ਪਤਾ ਜਾਂ ਸੂ ਜਾਂਦੇ ਨੇ, ਉਹ ਥੋੜ੍ਹੇ ਚਿਰ ਬਾਅਦ ਦੁੱਧ ਘਟਾ ਦਿੰਦੇ ਨੇ।
ਹਾਂਜੀ ਹਾਂਜੀ
ਮਤਲਬ ਜਿੰਨਾ ਆਪਣਾ ਪਸ਼ੂ ਸੂਣ ਵੇਲੇ ਦੁੱਧ ਦਿੰਦਾ ਏ, ਤੇ ਥੋੜ੍ਹੇ ਚਿਰ ਬਾਅਦ ਜਿਵੇਂ 10-15 ਦਿਨ ਬਾਅਦ ਜਾਂ 20 ਦਿਨ ਬਾਅਦ ਪਾ ਕੇ ਉਹ ਉਹਨਾਂ ਆਪਣਾ ਦੁੱਧ ਰੈਗੂਲਰ ਨਹੀਂ ਦਿੰਦਾ ਹੈਗਾ।
ਹਾਂਜੀ ਹਾਂ ਹਾਂਜੀ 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 ਹਾਂਜੀ।
ਉਹਦੇ ਵਾਸਤੇ ਆਪਾਂ ਜਿਹੜੇ ਉਹਨੂੰ ਕਿਹੜੀ ਚੀਜ਼ ਜਿਹੜੀ ਕਿਸਾਨਾਂ ਨੂੰ ਆਪਾਂ ਰეკਮੈਂਡ ਕਰਦੇ ਆ ਜੀ ਵੀ ਜ਼ਰੂਰੀ ਹੈ ਜੀ?
ਦੇਖੋ, ਵੈਸੇ ਸੂਣ ਤੋਂ ਬਾਅਦ ਤਾਂ ਆਪਾਂ ਕੈਲਸ਼ੀਅਮ ਹੀ ਰეკਮੈਂਡ ਕਰਦੇ ਹਾਂ, ਪਰ ਜੇ ਸੂਣ ਤੋਂ ਬਾਅਦ ਪਸ਼ੂ ਆਪਣਾ ਪ੍ਰੋਪਰ ਦੁੱਧ ਨਹੀਂ ਦੇ ਰਿਹਾ, ਪੀਕ ਲੈਵਲ ਤੇ ਨਹੀਂ ਜਾ ਰਿਹਾ, ਉਹ ਜ਼ਰੂਰੀ ਹੋ ਜਾਂਦਾ ਉਹਦੇ ਵਾਸਤੇ ਵੀ ਆਪਾਂ ਸੂਣ ਤੋਂ ਪਹਿਲਾਂ ਕੀ ਖੁਰਾਕ ਦਈਏ ਉਹਨੂੰ।
ਠੀਕ ਹੈ ਜੀ। ਠੀਕ ਹੈ ਜੀ।
ਟ੍ਰਾਂਜੀਸ਼ਨ ਪੀਰੀਅਡ ਹੁੰਦਾ ਜਿਹੜਾ ਪਸ਼ੂ ਦਾ 21 ਦਿਨ ਦਾ, ਸੂਣ ਤੋਂ 21 ਦਿਨ ਪਹਿਲਾਂ ਆਪਾਂ ਉਹਨੂੰ ਉਹ ਪੀਰੀਅਡ ਦੇ ਵਿੱਚ ਕੀ ਖਵਾਇਆ।
ਹਾਂਜੀ ਹਾਂਜੀ ਠੀਕ ਹੈ ਜੀ। ਵੀ ਕੀ ਖਵਾਇਆ ਕਰੋ। ਠੀਕ ਹੈ, ਠੀਕ ਹੈ।
ਹਾਂ, ਜੇ ਕੁਛ ਆਪਾਂ ਨੇ ਉਹਨੂੰ ਪ੍ਰਪੇਅਰ ਕਰਨ ਵਾਸਤੇ ਦਿੱਤਾ ਹੀ ਨਹੀਂ ਹੈ ਤਾਂ ਸੂਣ ਤੋਂ ਬਾਅਦ ਉਹ ਦੁੱਧ ਵੀ ਕਿੱਥੇ ਦਊਗਾ, ਹੈ ਨਾ?
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਤੇ ਹਾਂ, ਉਹਦੇ ਵਾਸਤੇ ਆਪਾਂ ਨੇ ਜਿਹੜਾ ਪ੍ਰੋਡਕਟ ਤਿਆਰ ਕਰਿਆ ਹੋਇਆ ਸੁਪਰ ਕਾਲ ਮਿਕਸ ਜੀ।
ਹਾਂ, ਉਹਦੇ ਰਿਲੇਟਡ ਆਪਾਂ ਨੂੰ ਮੰਨ ਕੇ ਚੱਲੋ ਵੀ ਕਿਸਾਨਾਂ ਨੂੰ। ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਵਿਟਾਮਿਨਸ ਤੇ ਗਲੈਕਟੋਗੋਗਸ ਵਗੈਰਾ ਹਾਰਮੋਨ ਪਾਏ ਹੋਏ ਨੇ, ਜਿਹੜੇ ਪਸ਼ੂ ਦੇ ਦੁੱਧ ਨੂੰ ਲੈਟ ਡਾਊਨ ਕਰਾਉਣ 'ਚ ਹੈਲਪ ਕਰਦੇ ਨੇ।
ਠੀਕ ਹੈ ਜੀ। ਹੈਲਪ ਕਰਦੇ ਨੇ ਜੀ।
ਹਾਂਜੀ
ਇੱਕ ਸਰ ਜੀ, ਜਿਵੇਂ ਆਪਣਾ ਚਲੋ ਇਹ ਤਾਂ ਹੋ ਗਈ ਵੀ ਦੁੱਧ ਦੇਣ ਦੀ, ਤੇ ਇੱਕ ਜਿਵੇਂ ਆਪਣਾ ਕਾਫ ਹੁੰਦਾ ਜੀ ਬੱਚਾ, ਉਹਦੇ ਵਾਸਤੇ ਤੁਹਾਨੂੰ ਪਤਾ ਵੀ ਆਪਣੇ ਕੀ ਹੁੰਦਾ ਹੈ, ਜਿਹੜਾ ਵੀ ਆਪਣਾ ਪਸ਼ੂ ਸੂੰਦਾ ਏ, ਜਦੋਂ ਜਿਹੜਾ ਕਾਫ ਆ ਉਹ ਗਰੋ ਨਹੀਂ ਕਰਦਾ ਹੈਗਾ।
ਹਾਂਜੀ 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 ਹਾਂਜੀ
ਨਹੀਂ, ਜ਼ਿਆਦਾਤਰ ਫਾਰਮਰ ਨੂੰ ਪ੍ਰੋਬਲਮ ਕੀ ਆਉਂਦੀ ਆ ਵੀ ਜਿਹੜਾ ਕਾਫ ਆ ਉਹ ਬਚਦਾ ਹੀ ਨਹੀਂ ਹੈਗਾ, ਕਿਉਂਕਿ ਉਹਦੀ ਥੋੜ੍ਹੇ ਚਿਰ ਬਾਅਦ ਡੈਥ ਹੋ ਜਾਂਦੀ ਹੈ।
ਹਾਂਜੀ, ਠੀਕ ਹੈ ਜੀ।
ਵੀ ਉਹਨੂੰ ਇੱਕ ਤਾਂ ਬਚਾਉਣ ਵਾਸਤੇ ਤੇ ਕੋਈ ਗਰੋ ਵਾਸਤੇ ਕੋਈ ਆਪਣੀ ਜਿਹੜੀ ਕੰਪਨੀ, ਆਪਣੀ ਫਰਮ ਆ, ਉਹ ਪ੍ਰੋਡਕਟ ਤਿਆਰ ਕਰਦੀ ਹੈ ਜੀ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਦੇਖੋ, ਸਭ ਤੋਂ ਪਹਿਲਾਂ ਤਾਂ 2 ਮਹੀਨੇ ਬੱਚੇ ਨੂੰ ਮਾਂ ਦਾ ਦੁੱਧ ਜ਼ਰੂਰੀ ਹੁੰਦਾ ਹੈ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ।
ਹਾਂਜੀ, ਪਹਿਲੇ ਫਾਰਮਰ ਆਪਣੇ ਕੀ ਗਲਤੀ ਕਰਦੇ ਨੇ, ਆਪਣੇ ਬੱਚੇ ਨੂੰ ਪ੍ਰੋਪਰ ਦੁੱਧ ਨਹੀਂ ਦਿੰਦੇ।
ਹਾਂ, ਸਹੀ ਗੱਲ ਹੈ।
ਦੁੱਧ ਪੈਸੇ ਦੇ ਲਾਲਚ ਦੇ ਵਿੱਚ ਮੂੰਹ ਲਵਾਇਆ ਥਣਾਂ ਨੂੰ, ਦੁੱਧ ਧਰਾਇਆ, ਸਾਈਡ ਤੇ ਕਰਤਾ, ਚਲੋ ਜੀ।
ਕਰਾਇਆ, ਸਹੀ ਗੱਲ ਹੈ।
ਤੇ ਉਹ ਮਹੀਨੇ 2 ਮਹੀਨੇ ਬਾਅਦ ਦੇਖੋਗੇ ਬੱਚਾ ਕਮਜ਼ੋਰ ਹੋ ਕੇ ਉੱਠਣੋਂ ਹਟ ਜਾਂਦਾ ਹੈ, ਪਿਛਲੀਆਂ ਲੱਤਾਂ ਵੀਕਨੈਸ ਹੋ ਕੇ ਠਾਲਣਾ ਪੈਂਦਾ ਹੈ।
ਹਾਂਜੀ, ਕਮਜ਼ੋਰ ਹੋ ਕੇ ਹਟ ਜਾਂਦਾ ਜੀ, ਸਹੀ ਗੱਲ ਹੈ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂ, ਇਹ ਪ੍ਰੋਬਲਮ ਦੁੱਧ ਦੀ ਕਮੀ ਕਰਕੇ ਆਉਂਦੀ ਆ। ਉਹਦੇ ਵਾਸਤੇ ਆਪਾਂ ਨੇ ਕੀ ਕਰਿਆ, ਦੁੱਧ ਦੇ ਨਾਲ ਤੁਸੀਂ ਆਪਣਾ ਜਿਹੜਾ FD power ਹੈ ਨਾ, ਇਹਦੇ ਵਿੱਚ ਸਾਰੇ ਵਿਟਾਮਿਨ ਤੇ ਮਿਨਰਲਸ ਨੇ ਜਿਹੜੇ ਬੱਚੇ ਨੂੰ ਵੀ ਤੇ ਪਸ਼ੂ ਨੂੰ ਵੀ ਲੋੜ ਆ, ਤੇ ਇਹ ਦੇ ਸਕਦੇ ਹੋ ਤੁਸੀਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਆਪਣਾ ਪ੍ਰੋਡਕਟ FD power ਤੁਸੀਂ ਬੱਚੇ ਨੂੰ ਵੀ ਦੇ ਸਕਦੇ ਹੋ ਗਰੋਥ ਵਾਸਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਹੁਣ ਆਪਾਂ ਜੇਕਰ ਗੱਲ ਕਰੀਏ ਜੀ, ਆਪਣਾ ਜਿਹੜੇ ਆਪਣੇ ਜਿਵੇਂ ਮਿਨਰਲ ਮਿਕਸਚਰ ਆਪਣਾ ਜੀ, ਇਹ ਕਿੰਨੇ ਕਿੰਨੇ ਦੀ ਪੈਕਿੰਗ ਦੀ ਤੁਹਾਨੂੰ ਦੱਸਿਆ ਜੀ?
ਹਾਂਜੀ।
ਕਿਲੋ ਦੀ?
ਕਿਲੋ, 5 ਕਿਲੋ ਤੇ 25 ਕਿਲੋ ਜੀ।
ਠੀਕ ਹੈ ਜੀ। ਜਿਵੇਂ ਆਪਾਂ ਇਹਦੇ ਵਿੱਚ ਕਿਲੋ ਦੇ ਪੈਕਿੰਗ ਦੇ ਵਿੱਚ ਲੈਂਦੇ ਜੀ, ਇਹਦੇ ਵਿੱਚ ਕੀ ਰੇਟ ਪੈਂਦਾ ਜੀ?
ਹਾਂਜੀ।
5 ਦੀ ਪੈਕਿੰਗ ਵਿੱਚ ਕੀ ਰੇਟ ਪੈਂਦਾ, 25 ਦੀ ਚ ਕੀ ਰੇਟ ਪੈਂਦਾ ਜੀ?
ਕਿਲੋ ਦੀ ਪੈਕਿੰਗ ਇਹ 245 ਦੇ ਉੱਪਰ MRP ਆ।
ਠੀਕ ਹੈ ਜੀ।
ਫਾਰਮਰ ਨੂੰ 200 ਰੁਪਏ ਦਾ ਪੈ ਜਾਊਗਾ ਇਹ 1 ਕਿਲੋ।
ਕਿਲੋ ਪੈ ਜਾਣਾ ਜੀ।
ਹਾਂਜੀ ਹਾਂਜੀ।
ਜੇ 5 ਕਿਲੋ ਦੀ ਗੱਲ ਕਰੀਏ ਆਪਾਂ ਜੀ?
ਜੇ 5 ਕਿਲੋ ਦੀ ਗੱਲ ਕਰੀਏ, ਇਹ ਆਪਾਂ ਨੂੰ ਕਿਸਾਨ ਵੀਰਾਂ ਨੂੰ 650 ਰੁਪਏ ਦਾ ਪੈ ਜਾਣਾ ਜੀ।
ਠੀਕ ਹੈ, 5 ਕਿਲੋ ਜੀ।
5 ਕਿਲੋ ਜੀ।
ਤੇ 25 ਕਿਲੋ ਜੀ?
25 ਕਿਲੋ ਥੋੜੀ ਜਿਹੀ ਜਿਕਣ ਇਕੱਠੀ ਪੈਕਿੰਗ ਕਰਕੇ ਇਹ ਥੋੜਾ, ਹਾਂਜੀ ਹਾਂਜੀ ਹਾਂਜੀ, ਇਹ 2500 ਦੇ ਕਰੀਬ, ਮਤਲਬ 100 ਕੁ ਰੁਪਏ ਕਿਲੋ ਬੈਠ ਜਾਣਾ ਹੈ ਫਾਰਮਰ।
ਹਾਂ, ਕੁਆਂਟੀਟੀ ਵਧ ਜਾਂਦੀ ਹੈ। ਠੀਕ ਹੈ, ਠੀਕ। ਜੇ ਆਪਾਂ ਮੰਨ ਲਓ ਚਲੋ ਕਿਲੋ ਲੈਂਦੇ ਤਾਂ 200 ਰੁਪਏ ਕੇਜੀ ਪੈਂਦਾ ਹੈ, ਤਾਂ ਉਹਦੇ ਵਿੱਚ ਆਪਣੇ ਅੱਧੋ ਅੱਧ ਬਚਤ ਹੁੰਦੀ ਹੈ ਜੀ।
ਹਾਂਜੀ, ਉਹ ਹਾਂ, ਅੱਧੋ ਅੱਧ ਬਚਤ ਹੁੰਦੀ ਹੈ ਜੀ ਆਪਾਂ ਬੜੀ ਪੈਕਿੰਗ ਨਾਲ।
ਬੜੀ ਪੈਕਿੰਗ ਨਾਲ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਆਪਾਂ ਜੀ ਕੈਲਸ਼ੀਅਮ ਦੇ ਵਿੱਚ ਆਪਣੀ ਕਿਹੜੀ ਕਿਹੜੀ ਪੈਕਿੰਗ ਆ ਰਹੀ ਹੈ?
ਉਹ ਚ ਆਪਣੀ 1 ਲੀਟਰ, 2 ਲੀਟਰ ਤੇ 5 ਲੀਟਰ ਦੀ ਆਉਂਦੀ ਹੈ ਤੇ 20 ਲੀਟਰ ਦੀ ਆਉਂਦੀ ਹੈ।
5 ਲੀਟਰ ਦੀ ਪੈਕਿੰਗ, 20 ਲੀਟਰ ਦੀ।
ਹਾਂਜੀ।
ਇਹਦਾ ਕੀ ਕੀ ਪ੍ਰਾਈਸ ਹੈ ਜੀ?
1 ਲੀਟਰ ਦੀ ਗੱਲ ਕਰੀਏ, ਇਹ 150 ਰੁਪਏ ਦੀ ਪੈਂਦੀ ਹੈ ਆਪਾਂ ਨੂੰ, ਮਤਲਬ ਕਿਸਾਨ ਵੀਰਾਂ ਨੂੰ।
ਠੀਕ ਹੈ, ਠੀਕ ਹੈ ਜੀ।
220 ਇਹਦਾ MRP ਹੈ ਜੀ ਤੇ 5 ਲੀਟਰ 500 ਰੁਪਏ ਦੀ ਪੈ ਜਾਂਦੀ ਹੈ।
ਠੀਕ ਹੈ ਜੀ।
ਹਾਂਜੀ।
ਤੇ 20 ਲੀਟਰ ਜੀ?
ਤੇ 20 ਲੀਟਰ ਪੈ ਜਾਊਗੀ 2000 ਦੇ।
2000 ਦੀ, ਮਤਲਬ ਉਹੀ 100 ਰੁਪਏ ਲੀਟਰ ਜੀ। ਠੀਕ ਹੈ ਜੀ।
ਹਾਂਜੀ, ਇਹ ਵੀ 100 ਰੁਪਏ ਲੀਟਰ ਪੈ ਜਾਣੀ ਹੈ।
ਤੇ ਹੋਰ ਸਰ ਜੀ, ਇਹ ਤੋਂ ਇਲਾਵਾ ਕੋਈ ਆਪਣੇ ਜਾਣਕਾਰੀ ਆਪਣਾ ਦੇਣਾ ਚਾਹੁੰਦੇ ਹੋ ਕਿਸਾਨਾਂ ਨੂੰ, ਆਪਣੇ ਫਾਰਮਰ ਨੂੰ?
ਤੇ ਬਾਕੀ ਮੈਂ ਆਪਣੀ ਫੀਡ ਬਾਰੇ ਇੰਟਰੋਡਿਊਸ ਕਰਾ ਸਕਦਾ ਜੀ।
ਹਾਂਜੀ ਹਾਂਜੀ।
ਜੇ ਆਪਾਂ ਫੀਡ ਦੀ ਗੱਲ ਕਰੀਏ, ਅੱਜ ਕੱਲ੍ਹ ਜਿੱਕਣ ਟ੍ਰੈਂਡ ਚੱਲ ਰਿਹਾ ਪੈਲਟ ਫੀਡ ਦਾ, ਉਹਦੇ ਵਿੱਚ ਹੁਣ ਦੇਖੋ ਚੂਰੇ ਦੇ ਵਿੱਚ ਸਾਰਾ ਕੁਝ ਆਪਾਂ ਦੇਖ ਸਕਦੇ ਹਾਂ ਵੀ ਇਹਦੇ ਵਿੱਚ ਵੜੇਵੇਂ ਵੀ ਪਏ ਹੋਏ ਨੇ, ਮੱਕੀ ਵੀ ਪਈ ਹੋਈ ਆ, ਸਾਰੇ ਅਨਾਜ ਦਿਖ ਸਕਦੇ ਨੇ।
ਠੀਕ ਹੈ, ਠੀਕ ਹੈ ਜੀ।
ਜੇ ਆਪਾਂ ਗੋਲੀ 'ਚ ਦੇਖੀਏ, ਗੋਲੀ 'ਚ ਕੁਝ ਨਹੀਂ ਦਿਖਦਾ।
ਠੀਕ ਹੈ, ਠੀਕ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਬੜੀਆਂ ਬੜੀਆਂ ਕੰਪਨੀਆਂ ਕੀ ਕਰਦੀਆਂ ਨੇ, ਉਹਨੂੰ ਕੋਸਟ ਘਟਾਉਣ ਵਾਸਤੇ ਗੋਲੀ 'ਚ ਕਨਵਰਟ ਕਰਤਾ।
ਠੀਕ ਹੈ ਜੀ।
ਉਹਦੇ ਵਿੱਚ ਜੋ ਮਰਜ਼ੀ ਪਾਇਆ ਹੋਵੇ, ਕੁਝ ਨਹੀਂ ਫਾਰਮਰ ਨੂੰ ਦਿਖਦਾ ਹੈ। ਤੇ ਆਪਣੇ ਦਾਣੇ ਦੇ ਵਿੱਚ ਸਾਰੀਆਂ ਆਈਟਮਾਂ ਦਿਖਣਗੀਆਂ ਵੀ ਕੀ ਕੀ ਪਾਇਆ ਵਾ, ਪਲੱਸ ਰਿਜ਼ਲਟ ਪੈਲਟ ਨਾਲੋਂ ਵੱਧ ਦਊਗਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਪੈਲਟ ਫੀਡ ਪਾ ਕੇ ਤੁਸੀਂ ਦੇਖਿਆ ਹੋਣਾ ਪਸ਼ੂ ਕਮਜ਼ੋਰ ਹੋ ਜਾਂਦੇ ਨੇ, ਰਹਿਣ 'ਚ ਦਿੱਕਤ ਆਉਂਦੀ ਆ, ਤੇ ਇਹ ਫੀਡ ਨਾਲ ਉਹ ਦਿੱਕਤ ਨਹੀਂ ਆਊਗੀ ਆਪਣੀ ਫੀਡ ਨਾਲ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਠੀਕ ਹੈ, ਠੀਕ।
ਫਰਟੀਲਿਟੀ ਤੇ ਆਪਾਂ ਬਹੁਤ ਵਧੀਆ ਕੰਮ ਕਰਿਆ ਹੋਇਆ ਜੀ, ਸਪਲੀਮੈਂਟ 'ਚ ਵੀ ਤੇ ਫੀਡ 'ਚ ਵੀ।
ਠੀਕ ਹੈ, ਠੀਕ।
ਹਾਂਜੀ, ਬਹੁਤ ਸ਼ਾਨਦਾਰ ਰਿਜ਼ਲਟ ਨੇ ਜੀ।
ਠੀਕ ਹੈ, ਠੀਕ ਹੈ। ਹਾਂਜੀ, ਤੇ ਹੁਣ ਆਪਾਂ ਜੇ ਗੱਲ ਕਰੀਏ ਜੀ, ਆਪਣਾ ਜਿਹੜਾ ਪ੍ਰੋਡਕਟ ਲੈਣ ਵਾਸਤੇ ਆਪਣੇ ਫਾਰਮਰ ਨੂੰ ਕਿੱਥੇ ਆਪਾਂ ਨੂੰ ਵਿਜ਼ਿਟ ਕਰਨਾ ਪਊਗਾ ਜੀ?
ਹਾਂਜੀ। ਆਪਣਾ ਜਖਵਾਲੀ ਪਿੰਡ ਹੈ ਜੀ, ਫਤਿਹਗੜ੍ਹ ਸਾਹਿਬ, ਉੱਥੇ ਔਨ ਰੋਡ ਹੀ ਆਪਣੀ ਫੈਕਟਰੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਉੱਥੇ ਆਪਣਾ ਕੰਟੈਕਟ ਨੰਬਰ 7009324506 ਕੰਟੈਕਟ ਨੰਬਰ ਹੈ ਜੀ, ਕੰਟੈਕਟ ਕਰ ਸਕਦੇ ਹੋ ਸਾਰੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਨੇ ਆਪਣਾ ਕੀਮਤੀ ਸਮਾਂ ਕੱਢ ਕੇ ਆਪਾਂ ਨੂੰ ਟਾਈਮ ਦਿਆ ਜੀ।
ਠੀਕ ਹੈ, thank you.
ਹਾਂਜੀ ਵੀਰੋ, ਇਹ ਸੀ ਆਪਣਾ ਵੀਰ ਉਹਨਾਂ ਦੇ ਪ੍ਰੋਡਕਟਾਂ ਦੀ ਵੀਡੀਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਕਰ ਲਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ।